ਅਮੈਰਿਕਾ ਦੇ ਵਿੱਚ ਵੀ ਆਪਣੇ ਪੰਜਾਬੀਆਂ ਦਾ ਹਾਲ ਆ ਜਿਹੜਾ, ਉਹ ਜਿਹੜੇ ਯੂਪੀ ਤੇ ਬਿਹਾਰ ਦੇ ਆਪਣੇ ਪ੍ਰਵਾਸੀ ਮਜ਼ਦੂਰ ਆਪਣੇ ਪੰਜਾਬ ਦੇ ਵਿੱਚ ਕੰਮ ਕਰਨ ਆਉਂਦੇ ਆ, ਉਹਨਾਂ ਵਰਗਾ ਹੋਇਆ ਪਿਆ। ਜੀ ਹਾਂਜੀ, ਇਹ ਨਿਊਜ਼ ਲਗਾਤਾਰ ਆ ਰਹੀਆਂ ਔਰ ਇੰਗਲਿਸ਼ ਵੱਡੇ ਅਖਬਾਰਾਂ ਦੇ ਵਿੱਚ ਇਹ ਖਬਰਾਂ ਆ ਗਈਆਂ ਕਿ ਹੁਣ ਅਮੈਰਿਕਾ ਤੋਂ Reverse Migration ਸਟਾਰਟ ਹੋ ਰਹੀ ਹੈ ਕੈਨੇਡਾ ਦੀ। ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਤੋਂ ਲੋਕ ਅਮੈਰਿਕਾ ਦੇ ਵਿੱਚ ਮੂਵ ਹੁੰਦੇ ਸੀਗੇ ਤੇ ਆਪਣੀ ਜਾਨ ਦਾ ਰਿਸਕ ਲੈਂਦੇ ਸੀਗੇ, ਏਜੰਟਾਂ ਨੂੰ ਵੀ ਪੈਸੇ ਦਿੰਦੇ ਸੀਗੇ ਔਰ ਅਮੈਰਿਕਾ ਦੇ ਵਿੱਚ ਆਉਂਦੇ ਸੀਗੇ ਕਿ ਇੱਥੇ ਆਪਾਂ ਪੈਸੇ ਚਾਰ ਵੱਧ ਕਮਾਵਾਂਗੇ, ਇੱਥੇ ਅਸਾਈਲਮ ਲਵਾਂਗੇ ਤੇ ਆਪਣਾ ਫਿਊਚਰ ਇੱਥੇ ਸੈੱਟ ਹੋ ਜਾਣਾ। ਜਦ ਕਿ ਕੈਨੇਡਾ ਦੇ ਵਿੱਚ ਉਹਨਾਂ ਦੀਆਂ ਸਟੱਡੀਆਂ ਪੂਰੀਆਂ ਹੁੰਦੀਆਂ ਸੀਗੀਆਂ ਜਾਂ ਫਿਰ ਟੂਰਿਸਟ ਵੀਜ਼ਿਆਂ ਤੇ ਆਏ ਹੁੰਦੇ ਸੀਗੇ, ਪਰ ਉੱਥੇ ਉਹਨਾਂ ਦਾ ਅਗਲਾ ਕੋਈ ਸਕੋਪ ਨਹੀਂ ਹੁੰਦਾ ਸੀ, ਕੋਈ ਨਹੀਂ ਫਿਊਚਰ ਦਿਖਦਾ ਸੀ। ਹਾਲਾਂਕਿ ਇਸ ਤਰ੍ਹਾਂ ਦੇ ਵੀ ਕੇਸ ਬਹੁਤ ਸਾਹਮਣੇ ਆਏ ਸੀ ਜਿਨ੍ਹਾਂ ਦਾ ਸਾਰਾ ਕੁਝ ਸਹੀ ਸੀ, ਸਭ ਕੁਝ ਓਕੇ ਰਿਪੋਰਟ ਸੀ ਕਿ ਕੈਨੇਡਾ ਦੇ ਵਿੱਚ ਬਸ ਇੱਕ ਲਾਲਚ ਔਰ ਇਹ ਹੈ ਕਿ ਅਸੀਂ ਜ਼ਿਆਦਾ ਕਮਾਈਏ, ਅਮੈਰਿਕਾ ਦੇ ਵਿੱਚ ਡੌਂਕੀਆਂ ਲਾ ਕੇ ਦਾਖਲ ਹੋ ਗਏ ਸੀਗੇ। ਉਸ ਟਾਈਮ ਦੇ ਉੱਪਰ ਇਹ ਰੁਝਾਨ ਅਕਸਰ ਹੀ ਹਰ ਰੋਜ਼ ਦੂਏ ਦਿਨ ਇਹ ਨਿਊਜ਼ ਆਉਂਦੀ ਸੀ, ਇੰਨੇ ਪੰਜਾਬੀਆਂ ਨੂੰ ਫੜ ਲਿਆ, ਇੰਨੇ ਭਾਰਤੀਆਂ ਨੂੰ ਫੜ ਲਿਆ ਜੀ, ਕੈਨੇਡਾ ਤੋਂ ਅਮੈਰਿਕਾ ਦੇ ਵਿੱਚ ਜਾ ਰਹੇ ਸੀ। ਪਰ ਹੁਣ ਕੀ ਹੋ ਰਿਹਾ? Reverse Migration ਸਟਾਰਟ ਹੋ ਗਿਆ ਕਿ ਅਮੈਰਿਕਾ ਤੋਂ ਲੋਕ ਕੈਨੇਡਾ ਵੱਲ ਨੂੰ ਜਾਣ ਲੱਗ ਗਏ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇੱਥੇ ਆਏ ਸੀਗੇ, ਆਪਣੀਆਂ ਅਸਾਈਲਮਾਂ ਅਪਲਾਈ ਕੀਤੀਆਂ ਸੀਗੀਆਂ, ਰਿਫਿਊਜੀਆਂ ਲਈਆਂ ਸੀਗੀਆਂ ਅਮੈਰਿਕਾ ਦੇ ਵਿੱਚ, ਕੈਨੇਡਾ ਤੋਂ ਆਏ ਸੀਗੇ ਤੇ ਅਸੀਂ ਇੱਥੇ ਆਪਣਾ ਵਧੀਆ ਪੈਸਾ ਕਮਾਵਾਂਗੇ, ਇੱਥੇ ਆਪਣੀ ਅਸਾਈਲਮ ਅਪਲਾਈ ਕਰ ਲਾਂਗੇ ਤੇ ਇੱਥੇ ਸੈਟਲ ਹੋ ਜਾਵਾਂਗੇ। ਪਰ ਹੁਣ ਜੋ ਟਰੰਪ ਜਦੋਂ ਦਾ ਆਇਆ, ਟਰੰਪ ਨੇ ਪੂਰੀ ਦੀ ਪ੍ਰੈਜ਼ੀਡੈਂਟ ਦੀ ਸਹੁੰ ਚੁੱਕੀ, ਉਸ ਦਿਨ ਤੋਂ ਬਾਅਦ ਹੀ ਸਾਰੇ ਹੀ ਇਮੀਗ੍ਰਾਂਟਸ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਹੋਇਆ। ਹਰ ਇੱਕ ਇਮੀਗ੍ਰਾਂਟਸ ਨੂੰ ਸੋਚ ਪਈ ਹੋਈ ਹੈ ਕਿ ਕੱਲ੍ਹ ਸਾਡੇ ਨਾਲ ਕੀ ਹੋਵੇਗਾ। ਜਿਨ੍ਹਾਂ ਦੇ ਕੇਸ ਲੱਗੇ ਹੋਏ ਆ, ਉਹਨਾਂ ਨੂੰ ਇਹ ਟੈਨਸ਼ਨ ਆ ਕੇਸ ਪਾਸ ਹੋਵੇਗਾ ਜਾਂ ਫਿਰ ਫੇਲ ਹੋਵੇਗਾ, ਕੀ ਹੋਵੇਗਾ, ਡਿਟੇਨ ਹੋਣਗੇ ਸਾਨੂੰ, ਅਸੀਂ ਅਦਾਲਤ ਦੇ ਜਿਹੜੀ ਪੇਸ਼ੀ ਤੇ ਗਏ ਸਾਡੇ ਨਾਲ ਕੀ ਹੋਵੇਗਾ, ਜਾਂ ਆਈਸ ਦੀ ਆਪਾਂ ਪੇਸ਼ੀ ਤੇ ਗਏ ਸਾਡੇ ਨਾਲ ਕੀ ਕੀਤਾ ਜਾਵੇਗਾ। ਹਾਲੇ ਇੱਥੋਂ ਤੱਕ ਕਿ ਜਿਨ੍ਹਾਂ ਦੇ ਗ੍ਰੀਨ ਕਾਰਡ ਦੀ ਅਪਾਇੰਟਮੈਂਟ ਆ ਫਾਈਨਲ ਲਾਸਟ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਉਹ ਵੀ ਵਿਚਾਰੇ ਡਰ ਕੇ ਬੈਠੇ ਹੋਏ ਆ। ਸੋ ਹੁਣ ਉਹ ਲੋਕ ਕੀ ਕਹਿ ਰਹੇ ਆ ਕਿ ਅਸੀਂ ਇੱਥੇ ਅੱਜ ਨਹੀਂ ਤਾਂ ਕੱਲ੍ਹ ਨੂੰ ਗ੍ਰਿਫਤਾਰ ਹੋ ਜਾਣਾ, ਇਸ ਤੋਂ ਬੈਟਰ ਕੈਨੇਡਾ ਚੱਲਦੇ ਆ, ਉੱਥੇ ਜਾ ਕੇ ਆਪਾਂ ਦੁਬਾਰੇ ਆਪਣੀ ਲਾਈਫ ਸਟਾਰਟ ਕਰਾਂਗੇ, ਉੱਥੇ ਜਾ ਕੇ ਅਸਾਈਲਮ ਲੈ ਲਾਂਗੇ। ਇਹ ਹਾਲਾਤ ਬਣ ਚੁੱਕੇ ਆ। ਇਹ ਆਪਾਂ ਨਹੀਂ ਕਹਿ ਰਹੇ, ਇਹ ਰਿਪੋਰਟਸ ਆ ਰਹੀਆਂ। ਕਿਉਂਕਿ ਮੈਂ ਪ੍ਰਵਾਸੀ ਮਜ਼ਦੂਰਾਂ ਦੀ ਉਦਾਹਰਨ ਕਿਉਂ ਦਿੱਤੀ ਆ? ਕਿਉਂਕਿ ਪੰਜਾਬ ਦੇ ਵਿੱਚ ਕੀ ਹੁੰਦਾ, ਆਪਣੇ ਸੀਜ਼ਨ ਹੁੰਦਾ, ਝੋਨੇ ਦਾ ਸੀਜ਼ਨ ਹੁੰਦਾ, ਪ੍ਰਵਾਸੀ ਮਜ਼ਦੂਰ ਕੀ ਕਰਦੇ ਆ, ਆਪਣੇ ਯੂਪੀ ਬਿਹਾਰ ਤੋਂ ਆਉਂਦੇ ਆ ਵਿਚਾਰੇ, ਉਹ ਆਪਣੇ ਟ੍ਰੇਨਾਂ ਦੇ ਵਿੱਚ ਆਉਂਦੇ ਆ, ਆਪਣਾ ਜੋ ਉਹਨਾਂ ਦਾ ਜੁੱਲੀ ਬਿਸਤਰਾ ਹੁੰਦਾ, ਥੋੜਾ ਬਹੁਤਾ ਕੱਪੜੇ ਲੈ ਕੇ ਪਹੁੰਚ ਜਾਂਦੇ ਆ ਪੰਜਾਬ ਦੇ ਵਿੱਚ ਕਿ ਆਪਾਂ ਮਿਹਨਤ ਕਰਾਂਗੇ, ਮਜ਼ਦੂਰੀ ਕਰਾਂਗੇ। ਤੇ ਫਿਰ ਕੀ ਕਰਦੇ ਆ, ਇੱਥੇ ਇਸ ਪਿੰਡ ਦੇ ਵਿੱਚੋਂ ਕੰਮ ਖਤਮ ਹੋਇਆ ਤਾਂ ਦੂਜੇ ਪਿੰਡ ਦੇ ਵਿੱਚ ਚਲੇ ਜਾਂਦੇ ਆ, ਇਸ ਸ਼ਹਿਰ ਤੋਂ ਕੰਮ ਬੰਦ ਹੋ ਗਿਆ ਤਾਂ ਦੂਜੇ ਸ਼ਹਿਰ 'ਚ ਚਲੇ ਜਾਂਦੇ ਆ। ਜਦੋਂ ਕੋਈ ਵੀ ਕੰਮ ਨਹੀਂ ਤਾਂ ਚੱਕਿਆ ਝੋਲਾ ਆਪਣਾ ਵਾਪਸ ਆ ਜਾਂਦੇ ਆ। ਸੋ ਇਹ ਹਾਲਾਤ ਹੋਏ ਹੋਏ ਆ ਪੰਜਾਬੀਆਂ ਦੇ ਇਸ ਟਾਈਮ ਦੇ ਉੱਪਰ, ਭਾਰਤੀਆਂ ਦੇ, ਕਿਉਂਕਿ ਕਦੇ ਕੈਨੇਡਾ ਤੋਂ ਅਮੈਰਿਕਾ, ਕਦੇ ਅਮੈਰਿਕਾ ਤੋਂ ਕੈਨੇਡਾ ਤੋਂ। ਹੁਣ ਇਹ ਨਿਊਜ਼ ਆ ਰਹੀ ਆ ਕਿ ਆਏ ਦਿਨ ਹੁਣ ਇਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਕਿ ਲੋਕ ਅਮੈਰਿਕਾ ਨੂੰ ਛੱਡ ਕੇ ਕੈਨੇਡਾ ਦੇ ਵਿੱਚ ਜਾ ਰਹੇ ਆ। ਕਿਉਂ ਜਾ ਰਹੇ ਆ? ਕੀ ਉਹਦੀ ਵਜ੍ਹਾ? ਇਹਦੀ ਵਜ੍ਹਾ ਸਿਰਫ ਸਿਰਫ ਇਹੀ ਆ ਕਿ ਟਰੰਪ ਪ੍ਰਸ਼ਾਸਨ ਦੀ ਜਿਹੜੀ ਸਖਤੀ ਕੀਤੀ ਹੋਈ ਆ, ਆਏ ਦਿਨ ਜਿਹੜੀਆਂ ਆਈਸ ਦੀਆਂ ਰੇਡਾਂ ਹੋ ਰਹੀਆਂ। ਸੋ ਇਹਨੇ ਪੰਜਾਬੀਆਂ ਨੂੰ ਸੋਚਣ ਦੇ ਉੱਪਰ ਮਜਬੂਰ ਕਰ ਦਿੱਤਾ ਕਿ ਤੁਹਾਡਾ ਫਿਊਚਰ ਕੀ ਹੈ ਇੱਥੇ, ਕਿਉਂਕਿ ਆਏ ਦਿਨ ਨਵੇਂ ਤੇ ਨਵੇਂ ਲਾ ਬਣ ਰਹੇ ਆ ਇੱਥੇ। ਹੁਣ ਤੁਸੀਂ ਦੇਖ ਲਓ, ਟਰੱਕ ਇੰਡਸਟਰੀ ਨੂੰ ਦੇਖ ਲਓ, ਜਿਹੜੀ ਅਮਰੀਕਾ ਦੀ ਬੈਕਬੋਨ ਦੱਸਿਆ ਜਾ ਰਿਹਾ, ਉਹ ਹਿਲਾ ਕੇ ਰੱਖ ਦਿੱਤੀ ਆ। ਹੁਣ ਨਵਾਂ ਲਾਅ ਜਿਹੜਾ ਪਾਸ ਹੋ ਗਿਆ, ਸੀਨ ਡਫੀ ਸਾਹਿਬ ਨੇ ਜੋ ਜਿਸ ਚੀਜ਼ ਦੇ ਪਿੱਛੇ ਪਏ ਸੀ, ਉਹਨਾਂ ਨੇ ਉਹ ਪੂਰਾ ਕਰਵਾ ਲਿਆ। F M C S A ਦਾ ਹੁਣ ਜਿਹੜਾ ਲਾ ਸੀਗਾ, ਉਹ ਲਾਗੂ ਹੋ ਗਿਆ ਕਿ ਹੁਣ ਕੋਈ ਵੀ ਵਰਕ ਪਰਮਿਟ ਵਾਲਾ, ਜਿਹਨੇ ਅਸਾਈਲਮ ਤੋਂ ਬਾਅਦ ਵਰਕ ਪਰਮਿਟ ਉਹਨੂੰ ਮਿਲਿਆ ਵੀ ਆ, ਉਹ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਨਹੀਂ ਬਣਾ ਸਕਦਾ, ਉਹ ਟਰੱਕ ਨਹੀਂ ਚਲਾ ਸਕਦਾ। ਸੋ ਇਹ ਲਾਅ ਪਾਸ ਹੋ ਗਿਆ ਤੇ ਨਾਲ ਦੀ ਨਾਲ ਹੋਰ ਵੀ ਐਸੇ ਦੇ ਮੁਤਾਬਿਕ ਕਿੰਨੇ ਇਦਾਂ ਦੇ ਲਾਅ ਪਾਸ ਹੋ ਰਹੇ ਆ। ਹੁਣ ਜਾਰਜੀਆ ਸਰਕਟ ਦੇ ਵਿੱਚ ਵੀ ਇੱਕ ਲਾਅ ਲੈ ਕੇ ਆ ਗਏ ਕਿ ਪੰਜ ਸਾਲ ਦੇ ਬਾਅਦ ਆਪਣੇ ਆਪ ਇਹ ਐਕਸਪਾਇਰੀ ਹੋ ਜਾਣੇ, ਖਤਮ ਹੋ ਜਾਣੇ ਲਾਇਸੈਂਸ ਜਿਨ੍ਹਾਂ ਦੇ ਬਣੇ ਹੋਏ ਵੀ ਆ। ਔਰ ਜਦੋਂ ਦੁਬਾਰੇ ਰੀਨਿਊ ਕਰਵਾਉਣੇ ਆ ਤਾਂ ਦੁਬਾਰੇ ਸਾਰਾ ਪ੍ਰੋਸੀਜਰ ਕਰਨਾ ਪੈਣਾ ਉਹਨਾਂ ਨੂੰ, ਦੁਬਾਰਾ ਤੋਂ ਸਾਰੀ ਕਾਰਵਾਈ ਕਰਨੀ ਪੈਣੀ ਆ, ਕਿਉਂਕਿ ਉਹਨਾਂ ਨੂੰ ਸ਼ੱਕ ਆ ਕਿ ਜਿਹੜੇ ਲਾਇਸੈਂਸ ਬਣੇ ਆ, ਅੱਧ ਤੋਂ ਜ਼ਿਆਦਾ ਤਾਂ ਉਹ ਬਣੇ ਹੋਏ ਆ ਵੀ ਫੇਕ ਤਰੀਕੇ ਦੇ ਨਾਲ ਜਾਂ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਸੋ ਇਦਾਂ ਸੋ ਐਸੇ ਤਰ੍ਹਾਂ ਦੀਆਂ ਸਖਤਾਈਆਂ ਹੋ ਰਹੀਆਂ, ਆਏ ਦਿਨ ਨਵੇਂ ਤੇ ਨਵੇਂ ਨਿਯਮ ਬਣਾਏ ਜਾ ਰਹੇ। ਐਚ ਵਨ ਬੀ ਵੀਜ਼ਾ ਧਾਰਕ ਆ ਜਿਹੜੇ, ਉਹਨਾਂ ਦੇ ਕੰਪਨੀਆਂ ਦੇ ਉੱਪਰ ਕਿੰਨੀ ਕਿੰਨੀ ਫੀਸਾਂ ਲਾਤੀਆਂ ਕਿ ਉਹਨੂੰ ਰੋਕਿਆ ਜਾਵੇ। ਕਈ ਕਈ ਸਟੇਟਾਂ, ਜਿੱਦਾਂ ਫਲੋਰੀਡਾ ਦੇ ਵਿੱਚ ਹੋ ਗਏ, ਟੈਕਸਸ ਦੇ ਵਿੱਚ, ਇਹ ਕਰਤਾ ਕਿ ਤੁਸੀਂ ਬੈਨ ਹੀ ਕਰ ਦਿੱਤੇ ਭਾਰਤੀਆਂ ਨੂੰ ਇੱਕ ਸਾਲ ਦੇ ਲਈ, ਹੁਣ ਸਤਾਈ ਦੇ ਵਿੱਚ ਜਾ ਕੇ ਅਪਾਇੰਟਮੈਂਟਾਂ ਮਿਲਣਗੀਆਂ। ਸੋ ਐਸੇ ਤਰ੍ਹਾਂ ਦੇ ਲਗਾਤਾਰ ਜਿਹੜੇ ਇਹ ਲਾਅ ਆ ਰਹੇ ਆ ਜਾਂ ਇੰਨੀ ਜ਼ਿਆਦਾ ਸਖਤੀ ਹੋ ਰਹੀ ਆ। ਸੋ ਹੁਣ ਪੰਜਾਬੀ ਸੋਚ ਰਿਹਾ ਕਿ ਅਸੀਂ ਆਪਾਂ ਇੱਥੋਂ ਚੱਲਦੇ ਆ ਤੇ ਅਸੀਂ ਕੈਨੇਡਾ ਦੇ ਵਿੱਚ ਸੇਫ ਰਵਾਂਗੇ, ਪਰ ਉਹਨਾਂ ਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਵੀ ਸੇਮ ਇਹੀ ਹਾਲਾਤ ਨੇ। ਉੱਥੇ ਵੀ ਆਏ ਦਿਨ ਕੋਈ ਨਾ ਕੋਈ ਰਿਪੋਰਟਸ ਆਉਂਦੀ ਆ ਕਿ ਕੈਨੇਡਾ ਤੋਂ ਭਾਈ ਨੌਂ ਲੱਖ ਬੰਦਿਆਂ ਦੇ ਵੀਜ਼ੇ ਐਕਸਪਾਇਰੀ ਹੋ ਰਹੇ ਆ ਤੇ ਉਹਨਾਂ ਨੂੰ ਅੱਗੇ ਮਿਲਣ ਦੇ ਕੋਈ ਚਾਂਸ ਹੈ ਜਾਂ ਨਹੀਂ ਹੈ, ਕੁਝ ਨਹੀਂ ਪਤਾ। ਫਿਰ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਇਹੀ ਸੀਨ ਆ ਕਿ ਨੌਂ ਦਸ ਲੱਖ ਬੰਦਾ ਐਕਸਪਾਇਰੀ ਹੋ ਰਿਹਾ ਉਹਨਾਂ ਦਾ ਵੀਜ਼ਾ, ਵਰਕ ਪਰਮਿਟ, ਉਹਨਾਂ ਦਾ ਵੀ ਕੁਝ ਨਹੀਂ ਪਤਾ ਕੀ ਹੋਵੇਗਾ, ਕੀ ਨਹੀਂ ਹੋਵੇਗਾ। ਔਰ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਅਮਰੀਕਾ ਦੀ ਤਰ੍ਹਾਂ ਢੋਲ ਵਜਾ ਕੇ ਕਾਰਵਾਈ ਨਹੀਂ ਕਰ ਰਿਹਾ। ਆਏ ਦਿਨ ਕੈਨੇਡਾ ਤੋਂ ਵੀ ਕੁਝ ਲੋਕ ਡਿਟੇਨ ਹੋ ਰਹੇ ਆ, ਫੜ ਹੋ ਰਹੇ ਆ, ਕਾਰਵਾਈਆਂ ਲਗਾਤਾਰ ਚੱਲਦੀਆਂ ਪਈਆਂ। ਕੈਨੇਡਾ ਦੇ ਵਿੱਚ ਵੀਹ ਜਹਾਜ਼ ਭਰ ਭਰ ਕੇ ਇੰਡੀਆ ਜਾ ਰਿਹਾ। ਹਾਲਾਂਕਿ ਉਹ ਇਸ ਚੀਜ਼ ਨੂੰ ਉਛਾਲ ਨਹੀਂ ਰਹੇ, ਉਹ ਚੁੱਪ ਚਪੀਤੇ ਆਪਣਾ ਕੰਮ ਕਰਦੇ ਪਏ ਆ। ਸੋ ਇਹ ਚੀਜ਼ ਪੰਜਾਬੀਆਂ ਨੂੰ ਹੁਣ ਸੋਚਣੀ ਪਵੇਗੀ, ਜਿੰਨੇ ਵੀ ਆਪਣੇ ਭਾਰਤੀ ਆ, ਪਹਿਲਾਂ ਜਾਨ ਦਾ ਰਿਸਕ ਲੈ ਕੇ ਇੱਥੇ ਪਹੁੰਚੇ ਸੀਗੇ, ਹੁਣ ਇੱਥੋਂ ਉੱਥੇ ਜਾ ਰਹੇ ਆ। ਕੀ ਹੋਵੇਗਾ ਅਗਲਾ ਤੁਹਾਡਾ ਫਿਊਚਰ? ਕਿਸ ਹੱਦ ਤੇ ਜਾ ਕੇ ਤੁਸੀਂ ਰੁਕਾਂਗੇ? ਕੀ ਤੁਹਾਡਾ ਫਿਊਚਰ ਹੋਵੇਗਾ? ਕਿਉਂਕਿ ਇਹਦੇ ਬਾਰੇ ਸੋਚਣ ਦੀ ਜ਼ਰੂਰਤ ਹੈ ਇਸ ਟਾਈਮ ਦੇ ਉੱਪਰ। ਇਸ ਲਈ ਵੀ ਮੈਂ ਕਹਿ ਰਿਹਾ ਕਿ ਤੁਸੀਂ ਜਿੱਥੇ ਬੈਠੇ ਉੱਥੇ ਹੀ ਬੈਠੇ ਰਹੋ। ਕੀ ਹੁੰਦਾ ਕਿ ਤੁਸੀਂ ਲਾਲਚ ਦੇ ਵਿੱਚ ਆ ਜਾਂਦੇ ਆ ਜਾਂ ਫਿਰ ਏਜੰਟਾਂ ਦੇ ਚੱਕਰਾਂ 'ਚ ਫਸ ਜਾਂਦੇ ਆ ਕਿ ਪਹਿਲਾਂ ਇੱਥੇ ਤੱਕ ਪਹੁੰਚਣ ਤੋਂ ਤੁਸੀਂ ਪੈਸੇ ਦਿੰਦੇ ਆ, ਫਿਰ ਇੱਥੋਂ ਬਾਅਦ ਇੱਧਰ ਉੱਧਰ ਮੂਵ ਹੋਣ ਦੇ ਵਿੱਚ ਤੁਸੀਂ ਪੈਸੇ ਬਰਬਾਦ ਕਰਦੇ ਆ ਤੇ ਉਹਦੇ ਵਿੱਚ ਤੁਹਾਡੇ ਪੈਸੇ ਵੀ ਜਾਂਦੇ ਆ, ਟਾਈਮ ਵੀ ਜਾਂਦਾ ਤੇ ਤੁਹਾਨੂੰ ਜੋ ਮੰਜ਼ਿਲ ਹੁੰਦੀ ਆ ਉਹ ਮਿਲਦੀ ਵੀ ਨਹੀਂ। ਕਿਉਂਕਿ ਇਹ ਵੀਡੀਓ ਬਣਾਉਣ ਦਾ ਸਿਰਫ ਸਿਰਫ ਇਹੀ ਇੱਕ ਮਕਸਦ ਆ ਕਿ ਇਸ ਟਾਈਮ ਦੇ ਉੱਪਰ ਬਾਰਡਰ ਦੇ ਉੱਪਰ ਇੰਨੀ ਕੁ ਜ਼ਿਆਦਾ ਸਖਤਾਈ ਹੋਈ ਵੀ ਆ। ਹਾਲਾਂਕਿ ਤੁਹਾਨੂੰ ਅਮਰੀਕਨ ਜਿਹੜੇ ਬਾਰਡਰ ਤੇ ਰੋਕਦੇ ਨਹੀਂ ਹੈ, ਉਹ ਜਾਣ ਦਿੰਦੇ ਆ, ਪਰ ਨਾਲ ਦੀ ਨਾਲ ਉਹ ਇਨਫੋਰਮੇਸ਼ਨ ਦੇ ਦਿੰਦੇ ਆ ਕੈਨੇਡਾ ਵਾਲਿਆਂ ਨੂੰ ਕਿ ਸਾਡੇ ਇੱਥੋਂ ਲੋਕ ਤੁਹਾਡੇ ਐਂਟਰ ਹੋਣ ਲੱਗਿਆ ਤਾਂ ਤੁਹਾਨੂੰ ਗ੍ਰਿਫਤਾਰ ਕਰ ਲੈਣੇ ਚਾਹੀਦੇ ਆ। ਸੋ ਜਿੱਦਾਂ ਹੀ ਕੈਨੇਡਾ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ, ਸੋ ਇਹਨਾਂ ਦੀਆਂ ਹੁਣ ਬਾਰਡਰਾਂ ਦੀਆਂ ਸੰਧੀਆਂ ਵੀ ਹੋਈਆਂ, ਤੁਹਾਨੂੰ ਪਤਾ, ਤੇ ਨਾਲ ਦੀ ਨਾਲ ਉਹ ਭਰਾਵਾਂ ਨੇ ਅਮਰੀਕਾ ਦੇ ਵਿੱਚ ਵੀ ਅਸਾਈਲਮ ਅਪਲਾਈ ਕੀਤੀ ਹੁੰਦੀ ਆ ਔਰ ਆਈਸ ਦੇ ਲੋੜੀਂਦੇ ਵੀ ਹੁੰਦੇ ਆ। ਫਿਰ ਉਹ ਕੈਨੇਡਾ ਇਹਨਾਂ ਨੂੰ ਇੱਥੇ ਮੂਵ ਕਰ ਦਿੰਦੀ ਆ, ਦੁਬਾਰਾ ਤੋਂ ਹੈਂਡਓਵਰ ਕਰ ਦਿੰਦੀ ਆ ਅਮਰੀਕਾ ਨੂੰ, ਜਿੱਥੇ ਕਿ ਤੁਸੀਂ ਅਗਰ ਅਮਰੀਕਾ ਦੇ ਵਿੱਚ ਰਹਿੰਦੇ ਨਾ, ਬੇਸ਼ੱਕ ਤੁਸੀਂ ਨਾ ਹੱਥ ਲੱਗਦੇ ਆਈਸ ਦੇ, ਜਾਂ ਫਿਰ ਹੁਣ ਜਿਸ ਤਰ੍ਹਾਂ ਟਰੰਪ ਨੇ ਮੋੜਾ ਕੱਟਿਆ, ਹੁਣ ਮਿਨੀਸੋਟਾ ਦੇ ਵਿੱਚ ਵੀ ਫੈਡਰਲ ਏਜੰਟ ਜਿਹੜੇ ਆਪਣੇ ਸਾਰੇ ਵਾਪਸ ਆ ਗਏ, ਉਹ ਆਪਰੇਸ਼ਨ ਬੰਦ ਕਰ ਦਿੱਤਾ। ਔਰ ਜਿੱਦਾਂ ਟੋਮ ਹੋਮਨ ਦਾ ਵੀ ਬਿਆਨ ਆ ਗਿਆ ਕਿ ਅਸੀਂ ਹੁਣ ਕ੍ਰਿਮੀਨਲ ਦੇ ਉੱਪਰ ਹੀ ਕਾਰਵਾਈ ਕਰਾਂਗੇ, ਦੂਜਿਆਂ ਦੇ ਉੱਪਰ ਹਲੇ ਘੱਟ ਸੋਚਾਂਗੇ, ਪਹਿਲਾਂ ਜਿਹੜੇ ਮੋਸਟ ਕ੍ਰਿਮੀਨਲ ਇੱਥੇ ਉਹਨਾਂ ਨੂੰ ਹੀ ਅਰੈਸਟ ਕਰਾਂਗੇ। ਕੀ ਪਤਾ ਹੁਣ ਜਿਹੜੀ ਮੋੜਾ ਕੱਟ ਰਹੀ ਹੈ ਟਰੰਪ ਪ੍ਰਸ਼ਾਸਨ, ਤੁਹਾਡਾ ਬਚਾਅ ਹੋ ਜਾਵੇ। ਪਰ ਅਗਰ ਤੁਸੀਂ ਘਬਰਾ ਗਏ ਜਾਂ ਕਿਸੇ ਦੀ ਗੱਲਾਂ 'ਚ ਆ ਕੇ ਅਮਰੀਕਾ ਤੋਂ ਮੂਵ ਕੈਨੇਡਾ ਹੋਣ ਲੱਗੇ, ਤਾਂ ਤੁਸੀਂ ਸੌ ਪਰਸੈਂਟ ਫੜੇ ਜਾਓਗੇ ਔਰ ਤੁਹਾਡੇ ਫਿਰ ਆਈਸ ਦੇ ਹੱਥ ਲੱਗੂਗੇ ਤੇ ਫਿਰ ਤੁਹਾਨੂੰ ਡਿਟੇਨ ਹੋਣ ਤੋਂ ਕੋਈ ਵੀ ਨਹੀਂ ਬਚਾ ਸਕਦਾ। ਹਾਲਾਂਕਿ ਤੁਸੀਂ ਅਮਰੀਕਾ ਦੇ ਵਿੱਚ ਰਹੋਗੇ, ਤੁਹਾਡਾ ਕਾ ਕੇਸ ਚੱਲਦਾ ਹੋਊਗਾ, ਕੱਲ੍ਹ ਨੂੰ ਤੁਸੀਂ ਲਾਇਰ ਕਰ ਸਕਦੇ, ਕੁਝ ਵੀ ਹੋ ਸਕਦਾ, ਕਿਉਂਕਿ ਹੁਣ ਇਦਾਂ ਦੇ ਵੀ ਜੱਜ ਬੈਠੇ ਆ ਹਜੇ ਵੀ ਕਿ ਕਿਸੇ ਨਾ ਕਿਸੇ ਦਾ ਬੌਂਡ ਪਾਸ ਹੋ ਰਿਹਾ। ਸੋ ਇਹ ਕਾਰਵਾਈਆਂ ਵੀ ਹੋ ਰਹੀਆਂ, ਪਰ ਅਗਰ ਤੁਸੀਂ ਉੱਥੇ ਫੜੋਗੇ ਤੁਹਾਡੇ ਸਾਰੇ ਦੇ ਸਾਰੇ ਰਸਤੇ ਬੰਦ ਹੋ ਜਾਣੇ ਆ। ਹਾਲਾਂਕਿ ਡਰ ਹੈਗਾ ਕਿ ਹੁਣ ਤੇਤੀ ਜਿਹੜੇ ਨਵੇਂ ਜੱਜ ਅਪੁਆਇੰਟ ਕੀਤੇ ਆ ਟਰੰਪ ਪ੍ਰਸ਼ਾਸਨ ਨੇ, ਜਿਹੜੇ ਟਰੰਪ ਦੀ ਹੀ ਬੋਲੀ ਬੋਲਦੇ ਆ, ਜਿਨ੍ਹਾਂ ਨੂੰ ਇਹੀ ਕਹਿ ਕੇ ਲਗਾਇਆ ਗਿਆ ਕਿ ਤੁਸੀਂ ਸਿਰਫ ਸਿਰਫ ਇਹ ਜਿਹੜਾ ਬੈਕਲੌਗ ਲੱਗਿਆ ਇਹਨੂੰ ਖਤਮ ਕਰਨਾ, ਤੁਸੀਂ ਜ਼ਿਆਦਾ ਡਿਪੋਰਟ ਕਰਨ ਦੇ ਸਾਰਿਆਂ ਨੂੰ ਆਰਡਰ ਦੇਣੇ ਆ, ਨਾ ਕਿ ਇੱਥੇ ਬੌਂਡ ਦੇ ਕੇ ਜਾਂ ਕਿਸੇ ਦੇ ਅਸਾਈਲਮ ਪਾਸ ਕਰਕੇ ਉਹਨੂੰ ਗ੍ਰੀਨ ਕਾਰਡ ਦੇ ਆਰਡਰ ਕਰਨੇ ਆ। ਸੋ ਹੁਣ ਇੱਕ ਸੌ ਅਠਾਈ ਜੱਜ ਜਿਹੜੇ ਇਹਨਾਂ ਨੇ ਕੱਢੇ ਸੀਗੇ ਟਰੰਪ ਪ੍ਰਸ਼ਾਸਨ ਨੇ ਹੁਣ ਤੱਕ, ਸੋ ਤੇਤੀ ਜੱਜਾਂ ਨੂੰ ਇਹਨਾਂ ਨੇ ਨਵਿਆਂ ਨੂੰ ਅਪੁਆਇੰਟ ਵੀ ਕੀਤਾ। ਸੋ ਉਹ ਜਿਹੜੇ ਸਿਰਫ ਸਿਰਫ ਟਰੰਪ ਦੀ ਹੀ ਬੋਲੀ ਬੋਲਣਗੇ, ਬਾਕੀ ਤੁਸੀਂ ਆਪ ਸਿਆਣੇ ਆ, ਇਸ ਲਈ ਨਾ ਭੱਜੋ ਕਿ ਇਹ ਇਹ ਚੀਜ਼ਾਂ ਹੋ ਰਹੀਆਂ। ਪਰ ਅਗਰ ਤੁਸੀਂ ਉੱਥੇ ਫੜ ਹੋਗੇ ਤਾਂ ਤੁਸੀਂ ਤੁਹਾਡਾ ਪਤਾ ਹੀ ਹੈ ਡਿਟੇਨ ਹੋ ਕੇ ਤੁਹਾਡੇ ਨਾਲ ਕੀ ਕੀਤਾ ਜਾਵੇਗਾ। ਬਾਕੀ ਆਪਾਂ ਤਾਂ ਅਰਦਾਸ ਇਹੀ ਕਰਦੇ ਆ ਕਿ ਰੱਬਾ ਜਲਦੀ ਜਲਦੀ ਸਾਰਾ ਕੁਝ ਠੀਕ ਕਰ ਦੇਵੇ। I hope ਹੋ ਵੀ ਜਾਣਾ ਹੁਣ, ਜਿੱਦਾਂ ਟਰੰਪ ਨੇ ਮੋੜਾ ਕੱਟਿਆ, ਟਰੰਪ ਨੂੰ ਪਤਾ ਵੀ ਅੱਗੇ ਹੁਣ ਮਿਡ ਟਰਮ ਦੀਆਂ ਇਲੈਕਸ਼ਨ ਵੀ ਹੋਣੀਆਂ, ਤਾਂ ਉਹਦੇ ਵਿੱਚ ਹੁਣ ਇਹਨੂੰ ਪਿੱਛੇ ਹਟਣਾ ਹੀ ਪੈਣਾ ਸੀਗਾ। ਬਾਕੀ I hope ਪੱਕਾ ਹੀ ਪਿੱਛੇ ਹਟ ਜਾਵੇ, ਕਿਉਂਕਿ ਬਹੁਤ ਤਾਦਾਦ ਦੇ ਵਿੱਚ ਲੋਕ ਇੱਥੋਂ ਨਿਕਲ ਚੁੱਕੇ ਆ। ਬਾਕੀ ਆਈਸ ਦੇ ਵਿੱਚ ਵੀ ਸਾਰਾ ਕੁਝ ਡਿਟੇਨਿੰਗ ਸੈਂਟਰ ਆ ਜਿਹੜੇ ਫੁੱਲ ਹੋਏ ਪਏ ਆ। ਹੁਣ ਥੋੜ੍ਹੀ ਜਿਹੀ ਬ੍ਰੇਕ ਲੱਗੇਗੀ ਤਾਂ ਤੁਸੀਂ ਇਸ ਦਾ ਫਾਇਦਾ ਉਠਾਓ, ਇਹ ਨਾ ਹੋਵੇ ਤੁਸੀਂ ਬਾਹਰ ਜਾਂਦੇ ਜਾਂਦੇ ਕਿਤੇ ਫੜ ਹੋ ਜਾਓ। I hope ਇਹਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਜਰੂਰ ਆਪਣੀ ਸਾਂਝੀ ਕਰਿਓ ਕਿ ਤੁਹਾਡਾ ਵੀ ਉਹੀ ਹਾਲ ਹੋਇਆ ਜਿਹੜੇ ਪੰਜਾਬ ਦੇ ਵਿੱਚ ਆਪਣੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਕਿ ਅੱਜ ਇੱਥੇ ਕੱਲ੍ਹ ਨੂੰ ਉੱਥੇ, ਉਹ ਹਾਲਾਤ ਤੁਸੀਂ ਆਪਣੇ ਨਾ ਬਣਾਓ। ਪੰਜਾਬੀ ਮਿਹਨਤ ਕਰੋ ਤੇ ਚੜ੍ਹਦੀ ਕਲਾ ਚ ਰਹੋ, ਬਾਬਾ ਨਾਨਕ ਸਾਰਾ ਕੁਝ ਠੀਕ ਕਰੇਗਾ। ਬਾਕੀ ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਜਰੂਰ ਕਮੈਂਟ ਕਰਿਓ, ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਹਾਈਪ ਕਰਨਾ ਨਾ ਭੁੱਲਿਓ। ਬਾਕੀ ਅਜੇ ਤੱਕ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਪੰਜਾਬੀਓ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਕੋਈ ਜਿਹੜੀ ਵੀ ਨਵੀਂ ਛੋਟੀ ਅਪਡੇਟ ਆਏਗੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਦੀ ਆ।